ਉੱਚ ਆਵਾਜ਼ ਵਿੱਚ ਵੈਸੀ ਕੋਸ਼ਿਸ਼ ਹੋ ਗਈ ਜੇ ਜੋ ਪ੍ਰਮਾਤਮਾ ਦੇ ਘਰ ਤੋਂ ਸੁਨੇਹਾ ਆ ਜੇ ਬਲਾਵਾ ਆ ਜੇ ਤੇ ਜਾਇਦੇ ਤੇ ਅੱਜ ਮੱਖਣ ਦਿੱਖਣੇ ਤੇ ਆਇਆ ਔਰ ਪ੍ਰਮਾਤਮਾ ਅੰਕਾਰੇ ਮਤ ਜੀ ਸਾਰਿਆਂ ਨੂੰ ਕਰਦੀ ਕਲਾਮ ਦੇ ਵਿੱਚ ਰੱਖਣਾ ਪੰਜਾਬ ਨੂੰ ਹਸਦਾ ਵਾਜ਼ਾ ਰੱਖਣਾ ਇਹ ਦੁਆਵਾ ਕਰਨਾ ਹੈ ਆ ਅੱਜ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜਾ ਫਟਿਆ ਹੋਇਆ ਉਹਦਾ ਮੋੜ ਉੱਤੇ ਕੀ ਕਹਣਾ ਹੈ ਇਪੋ ਇਸ ਤਰ੍ਹਾਂ ਕਿ ਕੇਂਦਰ ਸਰਕਾਰ ਔਰ ਭਾਜਪਾ ਨੇ ਆਪ ਦੀ ਆਦਤ ਮੁਤਾਬਕ ਇੱਕ ਬਹੁਤ ਗਲਤ ਸਟੈਪ ਲਿਆ ਜਿਹਦੇ ਇੱਕ ਬਹੁਤ ਵੱਡਾ ਰਿਐਕਸ਼ਨ ਆ ਜਿਹੜਾ ਉਹ ਸੂਚੇ ਪੰਜਾਬ ਦੇ ਵਿੱਚੋਂ ਟੀਚਰਸ ਵੱਲੋਂ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਵੱਲੋਂ ਸਟੂਡੈਂਟਸ ਵੱਲੋਂ ਗਿਆ ਤੇ ਹੁਣ ਉਹ ਨੋਟੀਫਿਕੇਸ਼ਨ ਵਾਪਸ ਲੈ ਲਈ ਹੈ ਔਰ ਜੋ ਸੈਨੇਟਰ ਦੀ ਇਲੈਕਸ਼ਨ ਬੜੀ ਲੰਬੇ ਸਮੇਂ ਦਾ ਡਿਊਪੀ ਹੈ ਉਹਦੀ ਵੀ ਇੱਕ ਬੜੀ ਜਨਰਲ ਮੰਗ ਸੀ ਅਸੀਂ ਵੀ ਪੰਜਾਬ ਸਰਕਾਰ ਵੀ ਆਵਾਜ਼ ਦੀ ਪਾਰਟੀ ਵੀ ਕੇਂਦਰ ਸਰਕਾਰ ਨੂੰ ਕਹਿੰਦੀ ਆ ਰਹੀ ਹੈ ਸਾਡੇ ਜਿਹੜੇ एमपीज ने कांग साहब और मीटर जी वो भी बड़े एक्टिवली वर्ल्ड रहे ने ए असी केंद्र सरकार ਨੂੰ ਇਹ ਕਹਾਂਗੇ ਕਿ ਇਹ ਜੀਆਂ ਪ੍ਰਾਣੀਆਂ ਇੰਸਟੀਟਿਊਸ਼ਨਸ ਇਹ ਜੀਆਂ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਤਾਂ ਜੋ ਜੱਦੀ ਪੁਸ਼ਤੀ ਇੰਨੇ ਸਾਲਾਂ ਤੋਂ ਐਸਟੈਬਲਿਸ਼ਡ ਸਿਸਟਮ ਹੈ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕਰਨ ਦਾ ਕੰਮ ਤੁਸੀਂ ਨਾ ਕਰੋ ਅਜ ਮੂੰਹ ਤੋੜੋ ਜਵਾਬ ਇਹੜਾ ਉਹ ਸਟੂਡੈਂਟਸ ਨੇ ਖਾਸ ਤੌਰ ਤੇ ਦਿੱਤਾ ਅ ਸੁਣਾ ਚਾਹੂੰਗਾ ਕਿ ਇਸ ਇੰਸਟੀਟਿਊਸ਼ਨ ਨੂੰ ਇਸੇ ਤਰੀਕੇ ਨਾਲ ਦੀ ਸ਼ਾਨ ਮਤੇ ਇਤਿਹਾਸ ਇਸ ਤਰੀਕੇ ਬਾਲ ਰੱਖਿਆ ਜਾ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਸਾਨੂੰ ਤਾਂ ਦੇ ਵਿੱਚ ਆਵਾਦੀ ਪਾਰਟੀ ਦਾ ਬਣਿਆ ਹੋਇਆ ਜੀ ਲੋਕਾਂ ਨੂੰ ਆਪ ਦੀ ਇਲੈਕਸ਼ਨ ਵੜਾ ਕੇ ਲੜ ਰਹੇ ਨੇ ਪਿਛਲੇ 3.5 ਤੋਂ 4 ਸਾਲਾਂ ਦੇ ਆਵਾਦ ਪਾਰਟੀ ਦੇ ਕੰਮ ਨੂੰ ਲੈ ਕੇ ਸਰਕਾਰ ਦੇ ਕੰਮ ਨੂੰ ਲੈ ਕੇ ਸਾਡੇ ਸਾਰੇ ਵਰਕਰਸ ਦੀ ਮਿਹਨਤ ਨੂੰ ਲੈ ਕੇ ਔਰ ਹਰਵੀਰ ਜੀ ਦਾ ਆਪਦਾ ਵੀ ਬੜਾ ਵਧੀਆ ਅਸਰ ਸੂਕ ਹੈ ਸਿੱਖੀ ਸੇਵ ਕੀ ਹਲਕੇ ਦੇ ਵਿੱਚ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਨੂੰ ਪੂਰੀ ਉਮੀਦ ਹੈ ਕਿ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ VOTING ਹੋਣੀ ਹੈ ਤੇ ਵੱਡੇ ਮਾਰਕਜ਼ ਦੇ ਪ੍ਰਾਵਾਂ ਦੇ ਪਾਰਟੀਆਂ ਦਾ ਦਰਦ ਕਰੇ ਸੁਭੀਸ਼ ਸਿੰਘ ਬਾਦਲ ਸਰਿਆਮ ਇਲਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਤਕਾਬੀ ਤਾਈ ਕਰਦੀ ਹੈ ਤਰਨਦਾਲ ਇਲੈਕਸ਼ਨ ਨੂੰ ਲੈ ਕੇ ਇਸ ਤਰ੍ਹਾਂ ਦੇਖਦੇ ਕੋ ਵਿਰੋਧੀਆਂ ਦਾ ਕੰਮ ਹੋਣਾ ਹੈ ਵਿਰੋਧ ਕਰਨਾ ਇਲਜ਼ਾਮ ਲਾਉਣੇ ਉਹਨਾਂ ਨੂੰ ਲਾਉਣ ਦਿਓ ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਐਕਚੁਅਲੀ ਸੁਭੀਸ਼ ਸਿੰਘ ਬਾਦਲ ਜੀ ਨੂੰ ਪਤਾ ਹੈ ਕਿ ਪਿਛਲੀਆਂ 3-4 ਇਲੈਕਸ਼ਨ ਜਿੰਨੀਆਂ ਹੋਈਆਂ ਨੇ ਬਾਅ ਇਲੈਕਸ਼ਨ ਉਹਦੇ ਚ ਅਕਾਲੀ ਦਲ ਦਾ ਕੀ ਹਾਲ ਹੋਇਆ ਹੈ ਉਹ ਆਪਦੀ ਹੋਣ ਜਾ ਰਹੀ ਹਾਰ ਦੀ ਭੂਮਿਕਾ ਪਹਿਲੀ ਬਣ ਰਹੀ ਨੇ ਇਹ ਅਲੀਗੇਸ਼ਨ ਲਗਾ ਕੇ ਐਸਐਸਪੀ ਜਿਹੜੇ ਮੋਟਰ ਵੀ ਕੀਤਾ ਗਿਆ ਰਿਹਾ ਇਸ ਕੋਲਿਟੀ ਖੜਾ ਕਿਹੜੀ ਗੱਲ ਜੀ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ ਹਰੇਕ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਪਾਰਟੀ ਨੂੰ ਹਰੇਕ ਵਿਅਕਤੀ ਨੂੰ ਇਕੁਅਲ ਹੱਕ ਹੈ ਇਕੁਅਲ ਰਾਈਟ ਹੈ ਜੇ ਕਿਸੇ ਨੂੰ ਆਬਜੈਕਸ਼ਨ ਸੀਗਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੀ ਇਲੈਕਸ਼ਨ ਕਮਿਸ਼ਨ ਨੇ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਵੈਰੀਫਾਈ ਕੀਤਾ ਜਾਂ ਕਿੰਨਾ ਕੁ ਨਹੀਂ ਕੀਤਾ ਪਰ ਬਦਲੀਆਂ ਤਾਂ ਹੁੰਦੀਆਂ ਆਈਆਂ ਨੇ ਇਲੈਕਸ਼ਨਾਂ ਦੇ ਦੌਰਾਨ ਅਫਸਰਾਨੀਆਂ ਪਰ ਸਸਪੈਂਸ਼ਨ ਵਾਲਾ ਕੰਮ ਹੈ ਜਿਹੜਾ ਇਹ ਉਹਨਾਂ ਨੇ ਪਹਿਲੀ ਵਾਰੀ ਕੀਤਾ ਜਿਹੜਾ ਕਿ ਮੈਂ ਸਮਝਦਾ ਕਿ ਇਹ ਨਜਾਇਜ਼ ਹੈ ਇਹ じゃ ਕੋਈ ਵੀ ਕਿਉਂਕਿ ਮੈਂ ਵੀ ਕਈ ਦਿਨ ਲਗਾਏ ਨੇ ਉੱਤੇ ਇਹ じゃ ਮੈਨੂੰ ਤਾਂ ਪਬਲਿਕ ਦੇ ਵਿੱਚੋਂ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈਗਾ ਕਿ ਜੀ ਕਿਸੇ ਤਰੀਕੇ ਨਾਲ ਕੋਈ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਇਹਨਾਂ ਐਕਸਟ੍ਰੀਮ ਸਟੈਪ ਲੈਣਾ ਇਲੈਕਸ਼ਨ ਕਮਿਸ਼ਨ ਵੱਲੋਂ ਪਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਲੈਕਸ਼ਨ ਕਮਿਸ਼ਨ ਵੀ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਤਰਫਾ ਹੀ ਖੇਡ ਹੈ ਜਿਹੜੀ ਉਹ ਖੇਡਦਾ ਹੈ ਆ ਪੂਰੇ ਪੂਰੇ ਮੁਲਕ ਨੇ ਵੋਟ ਚੋਰੀ ਦਾ ਤੇ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਰ ਲਈਆਂ ਪਹਿਲਾਂ ਈਵੀਐਮ ਦਾ ਚੱਲਦਾ ਰਿਹਾ ਉਹ ਵੋਟ ਚੋਰੀ ਉਹ ਚੱਲੀ ਜਾਂਦਾ ਪਰ ਕੰਨਾਂ ਤੇ ਜੂ ਪਾ ਕੇ ਕੰਨਾਂ ਤੇ ਜੂ ਨਹੀਂ ਸਰਕਦੀ ਹੈਗੀ ਪਰ ਕੋਈ ਗੱਲ ਨਹੀਂ ਅ ਇਲੈਕਸ਼ਨ ਹੈ ਜਿਹੜੀ ਉਹ ਸਰਕਾਰ ਵੱਲੋਂ ਕਲੀਅਰ ਕਟ ਡਾਇਰੈਕਸ਼ਨ ਦੇ ਕਿ ਬੜੀਆਂ ਫ੍ਰੀ ਫੇਅਰ ਇੰਪਾਰਸ਼ਲ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ ਵੇ